ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਿਲਕੁਲ ਨਵਾਂ ਲੈਕਚਰ। ਇਹ ਲੈਕਚਰ ਦੇ ਵਿੱਚ ਰਾਜੇ ਅੱਜ ਆਪਾਂ ਕਰੰਟ ਅਫੇਅਰ ਕਰਾਂਗੇ, ਦਸ, ਗਿਆਰਾਂ, ਬਾਰਾਂ ਫਰਵਰੀ ਦੇ ਕਰੰਟ ਅਫੇਅਰ ਕਰਾਂਗੇ, ਠੀਕ ਹੈ ਜੀ। ਤੁਹਾਨੂੰ ਪਤਾ ਆਪਾਂ ਇੱਕ ਵੀਡੀਓ ਦੇ ਵਿੱਚ ਤਿੰਨ ਦਿਨਾਂ ਦੇ ਕਰੰਟ ਅਫੇਅਰ ਜਿਹੜੇ ਕਵਰ ਕਰਦੇ ਹੁੰਦੇ ਆ, ਤੇ ਤੁਹਾਨੂੰ ਰਾਜੇ ਇੰਨਾ ਮੈਂ ਵਿਸ਼ਵਾਸ ਦੇ ਨਾਲ ਕਹਿ ਸਕਦਾਗਾ, ਪੂਰੀ ਗਰੰਟੀ ਦੇ ਨਾਲ ਕਹਿ ਸਕਦਾ ਰਾਜੇ ਕਿ ਕਰੰਟ ਅਫੇਅਰ ਤੁਹਾਨੂੰ ਕਰਵਾ ਬਾਹਰੋਂ ਕਰਵਾਏ ਹੋਏ ਨਹੀਂ ਆਉਣੇ। ਸਾਰਾ ਕੁਝ ਜਿਹੜਾ ਮੈਂ ਕੁਝ ਕਰਵਾਉਂਗਾ ਇਹਦੇ ਵਿੱਚੋਂ ਹੀ ਆਉਣਗੇ। ਤਾਂ ਇਹ ਨਾ ਰਾਜੇ ਕਰੰਟ ਅਫੇਅਰ ਕਰਨ ਦਾ ਇੱਕ ਪ੍ਰੋਟੋਕੋਲ ਹੁੰਦਾ ਗਾ, ਠੀਕ ਹੈ ਜੀ। ਕਰੰਟ ਅਫੇਅਰ ਕਰਨ ਦਾ ਇੱਕ ਪ੍ਰੋਟੋਕੋਲ ਹੁੰਦਾ ਗਾ ਕਿ ਤੁਸੀਂ ਕਰੰਟ ਅਫੇਅਰ ਕਿੱਥੋਂ ਚੱਕਣੇ ਆ। ਇੱਕ ਨਾ ਰਾਜੇ ਮੈਂ ਵੀਡੀਓ ਅਪਲੋਡ ਕਰੂੰਗਾ YouTube ਦੇ ਵਿੱਚ, ਦੱਸੂੰਗਾ ਤੁਸੀਂ ਕਰੰਟ ਅਫੇਅਰ ਕਿੰਨੀ ਤਰੀਕ ਤੋਂ ਚੱਕਣੇ ਆ, ਦੋ ਹਜ਼ਾਰ ਇੱਕੀ ਤੋਂ ਚੱਕਣੇ ਆ, ਬਾਈ ਤੋਂ ਚੱਕਣੇ ਆ, ਤੇਈ ਤੋਂ ਚੱਕਣੇ ਆ ਕਿ ਕਦੇ ਚੌਵੀ ਵਾਲੇ ਕਰਨੇ ਆ। ਸਾਰੀਆਂ ਚੀਜ਼ਾਂ ਰਾਜੇ ਉਹ 'ਚ ਦੱਸੂੰਗਾ ਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਪ੍ਰੋਵਾਈਡ ਵੀ ਕਰਵਾਊਂਗਾ, ਠੀਕ ਹੈ ਜੀ। ਤੇ ਇੰਨੀ ਰਾਜੇ ਮੇਰੀ ਗਾਰੰਟੀ ਹੋਊਗੀ, ਜਿਹੜਾ ਦੇਖੋ ਅੱਜ ਤੱਕ ਐਕਸਪੀਰੀਅੰਸ ਰਿਹਾ ਰਾਜੇ, ਫਾਇਰਮੈਨ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਦੀ ਸਿਲੈਕਸ਼ਨ ਕਰਵਾਈ ਹੈ, ਪੰਜਾਬ ਪੁਲਿਸ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਡੀਡੇਟ ਦੀ ਸਿਲੈਕਸ਼ਨ ਕਰਵਾਈ ਹੈ, ਠੀਕ ਹੈ ਜੀ। ਅੱਗੇ ਜਾ ਕੇ ਗਰੁੱਪ ਡੀ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਕੈਂਡੀਡੇਟ ਸਿਲੈਕਸ਼ਨ ਹੋਊਗੀ, ਕਿਉਂਕਿ ਰਾਜੇ ਮੈਂ ਹਮੇਸ਼ਾ ਗਰੁੱਪ ਸੀ ਤੇ ਡੀ ਦੇ ਹੀ ਬੱਚਿਆਂ ਨੂੰ ਤਿਆਰੀ ਕਰਵਾਉਣਾ ਹੁੰਦਾ। ਗਰੁੱਪ ਸੀ ਦੇ ਵਿੱਚ ਕਲੈਰੀਕਲ ਦੇ ਵਿੱਚ ਆਪਣੇ ਪਟਵਾਰੀ ਆ ਜਾਂਦੇ ਆ, ਬੀਡੀਓ ਆ ਜਾਂਦੇ ਆ, ਠੀਕ ਹੈ ਜੀ। ਤੇ ਏ ਅਤੇ ਬੀ ਦੇ ਗਰੁੱਪ ਦੀ ਰਾਜੇ ਮੈਂ ਤਿਆਰੀ ਨਹੀਂ ਕਰਵਾਉਂਦਾ। ਉਹ ਕਰਵਾਉਣ ਦਾ ਕਾਰਨ ਇਹ ਨਹੀਂ ਹੈਗਾ ਕਿ ਮੈਨੂੰ ਕੁਛ ਆਉਂਦਾ ਨਹੀਂ ਹੈਗਾ। ਉਹ ਕਰਵਾਉਣ ਦਾ ਕਾਰਨ ਇਹ ਹੁੰਦਾ ਰਾਜੇ ਕਿ ਜਿਹੜਾ ਗਰੁੱਪ ਏ ਤੇ ਬੀ ਹੈਗਾ ਉਹਦੇ ਵਾਸਤੇ ਬਹੁਤ ਟਾਈਮ ਚਾਹੀਦਾ, ਤੇ ਜਿਹੜਾ ਸੀ ਤੇ ਡੀ ਦਾ ਗਰੁੱਪ ਆ ਰਾਜੇ, ਇਹਦਾ ਮੈਂ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਦਿੰਦਾ ਰਹਾਂਗਾ ਤੇ ਅੱਗੇ ਵੀ ਬਹੁਤ ਵਧੀਆ ਦੇਵਾਂਗੇ ਰਿਜ਼ਲਟ ਤੁਹਾਨੂੰ, ਠੀਕ ਹੈ ਜੀ। ਤੇ ਬੇਫਿਕਰ ਹੋ ਕੇ ਤੁਸੀਂ ਤਿਆਰੀ ਕਰ ਸਕਦੇ ਹੋ। ਬਾਕੀ ਰਾਜੇ ਆਪਣੇ ਕੋਲੇ ਬੈਚ ਵੀ ਚੱਲਦੇ ਆ, ਆਪਣੀ ਐਪ ਆ ਦੀਪ ਭੁੱਲਰ ਐਜੂਕੇਸ਼ਨ ਵਾਲਾ, ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਇੱਕ ਕੋਡ ਫਿਲ ਕਰਨਾ ਡਬਲ ਐਕਸ ਰੈਮ। ਜੇਕਰ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਹ ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਬੈਚ ਦੇ ਵਿੱਚ ਰਾਜੇ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਜਿਹੜੇ ਬੱਚੇ ਪਹਿਲੀ ਵਾਰ ਤਿਆਰੀ ਕਰਦੇ ਆ, ਜਿਹੜਾ ਮੇਰਾ ਕਰਵਾਇਆ ਹੋਇਆ ਬੱਚਾ ਕਰ ਲੈਂਦਾ ਰਾਜੇ, ਸਿਲੈਕਸ਼ਨ ਦੀ ਮੇਰੀ ਸੌ ਪਰਸੈਂਟ ਗਾਰੰਟੀ ਹੋਊਗੀ, ਕਰਵਾਇਆ ਹੋਇਆ ਕਰਦਾ ਜੀ, ਠੀਕ ਹੈ ਜੀ। ਬਾਕੀ ਕਿਸੇ ਵੀ ਕੈਂਡੀਡੇਟ ਨੂੰ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਬੇਸਿਕ ਲੈਵਲ ਤੋਂ ਰਾਜੇ, ਜਿਹੜੇ ਕੈਂਡੀਡੇਟ ਨੂੰ ਮੈਥ ਇੰਗਲਿਸ਼ ਨਹੀਂ ਆਉਂਦਾ, ਸਾਰਾ ਆਪਾਂ ਸਿਰਾ ਲਾ ਦੇਣਾਗਾ, ਠੀਕ ਹੈ ਜੀ। ਚਲੋ ਆਹ ਸਬਜੈਕਟ ਮਿਲਣਗੇ ਰਾਜੇ, ਜਲਦੀ ਜਲਦੀ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਹੁਣ ਰਾਜੇ ਕਰੰਟ ਅਫੇਅਰ ਸ਼ੁਰੂ ਕਰਨ ਤੋਂ ਪਹਿਲਾਂ ਪਹਿਲੇ ਕਰੰਟ ਅਫੇਅਰ ਦੀ ਗੱਲ ਕਰਦੇ ਆ। ਕਹਿੰਦੇ ਭਾਰਤ ਤੇ ਕਿਸ ਦੇਸ਼ ਦੇ ਵਿੱਚ ਸਾਂਝੇ ਤੌਰ ਤੇ ਸਾਫ ਦੋ ਯੂ ਉੱਨੀ, ਠੀਕ ਹੈ ਜੀ, ਪਹਿਲਾ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦਾ ਖਿਤਾਬ ਜਿੱਤਿਆ? ਇਹ ਰਾਜੇ ਵੂਮੈਨ ਦੀ ਇੱਕ ਚੈਂਪੀਅਨਸ਼ਿਪ ਹੁੰਦੀ ਹੈਗੀ, ਠੀਕ ਹੈ ਜੀ। ਇਹਦੇ ਵਿੱਚ ਭਾਰਤ ਤੇ ਕਿਸ ਦੇਸ਼ ਨੇ ਸਾਂਝੇ ਤੌਰ ਤੇ ਰਾਜੇ ਇਹ ਹੈ ਜਿਹੜਾ ਉਹ ਖਿਤਾਬ ਹਾਸਲ ਕੀਤਾ ਗਾ, ਠੀਕ ਹੈ ਜੀ। ਕਿਹੜਾ ਕੈਂਡੀਡੇਟ ਆ ਰਾਜੇ ਜਿਹੜਾ ਦਾ ਸਵਾਲ ਦਾ ਜਵਾਬ ਦੇਊਗਾ? ਦੇਖੋ ਰਾਜੇ, ਜਿਹੜੀਆਂ ਚੀਜ਼ਾਂ ਵੀ ਤੁਹਾਨੂੰ ਕਰਵਾਈ ਜਾਂਦਾ, ਮੈਂ ਵਾਰ-ਵਾਰ ਫੇਰ ਕਹਿਣਾ ਚਾਹੁੰਦਾ ਕਿ ਕੋਈ ਵੀ ਚੀਜ਼ ਨੂੰ ਪਲੀਜ਼ ਇਹ ਨਾ ਸਮਝੋ ਕਿ ਸੀਰੀਅਸ ਲੈਣ ਵਾਲੀ ਚੀਜ਼ ਨਹੀਂ ਹੈਗੀ। ਜਿਹੜੀ ਚੀਜ਼ ਵੀ ਤੁਹਾਡੇ ਵਾਸਤੇ ਲੈ ਕੇ ਆਇਆ, ਟਾਈਮ ਚੋਂ ਟਾਈਮ ਕੱਢ ਕੇ ਲੈ ਕੇ ਆਉਣਾ ਹੁੰਦਾ। ਮੈਨੂੰ ਇਹ ਹੁੰਦਾ ਕਿ ਇੰਨੇ ਬੱਚੇ ਪੜ੍ਹਦੇ ਆ, ਕਿਸੇ ਬੱਚੇ ਦਾ ਮੈਂ ਟਾਈਮ ਨਾ ਖਰਾਬ ਕਰਾਂ, ਠੀਕ ਹੈ ਜੀ। ਤਾਂ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਦੇ ਵਿੱਚ ਵੀ ਇੰਨਾ ਵਧੀਆ ਕੰਟੈਂਟ ਕਰਵਾ ਦਿੱਤਾ ਜਾਂਦਾ ਗਾ, ਠੀਕ ਹੈ ਜੀ। ਬਾਕੀ ਮੈਂ ਹਰ ਵਾਰ ਕਹਿਣਾ ਹੁੰਦਾ, ਜੇ ਵੀਡੀਓ ਉਹੀ ਵਧਾਉਣੀ ਹੈ, ਲੰਬੀ ਲੈ ਕੇ ਜਾਣੀ ਹੈ, ਫਿਰ ਜਿਵੇਂ ਮਰਜ਼ੀ ਲੈ ਜਾਓ। ਤਾਂ ਇਹ ਪ੍ਰਸ਼ਨ ਦਾ ਰਾਜੇ ਸਹੀ ਆਨਸਰ ਹੈਗਾ ਆਪਣਾ ਗਵਾਂਢੀ ਦੇਸ਼ ਬੰਗਲਾਦੇਸ਼। ਬੰਗਲਾਦੇਸ਼ ਦੀ ਤੁਹਾਨੂੰ ਪਤਾ ਰਾਜੇ ਰਾਜਧਾਨੀ ਕੀ ਹੈ ਬੰਗਲਾਦੇਸ਼ ਦੀ? ਢਾਕਾ।
ਠੀਕ ਹੈ ਜੀ। ਤੇ ਇੱਥੋਂ ਦੀ ਕਰੰਸੀ ਕੀ ਹੈਗੀ? ਕਰੰਸੀ ਇੱਥੋਂ ਦੀ ਹੈਗੀ ਟਕਾ, ਇਹ ਗੱਲ ਯਾਦ ਰੱਖਣੀ ਹੈ। ਤੇ ਬਾਕੀ ਰਾਜੇ ਇਹਦੇ ਬਾਰੇ ਮੈਂ ਦੱਸਿਆ ਹੋਇਆ ਇਹਦਾ ਪੀਐਮ ਕੌਣ ਬਣਿਆ ਤੇ ਰਾਸ਼ਟਰਪਤੀ ਕੌਣ ਆ, ਤੁਸੀਂ ਦੱਸੋ ਮੈਨੂੰ ਕਮੈਂਟਾਂ ਦੇ ਵਿੱਚ, ਕਿਉਂਕਿ ਕਰਵਾ ਕੇ ਗਿਆ ਹੋਇਆਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਆ। ਕੀ ਕਹਿ ਰਹੇ ਨੇ? ਇਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕਹਿੰਦੇ ਜੀ ਉਸ ਭਾਰਤੀ ਖਿਡਾਰੀ ਦਾ ਨਾਮ ਦੱਸੋ ਜਿਸ ਨੂੰ ਸਵਿਟਜ਼ਰਲੈਂਡ ਦੇ ਜੰਗ ਫਰੋਜੋਕ ਵਿੱਚ ਮਸ਼ਹੂਰ ਆਈਸ ਪੈਲਸ ਵਿੱਚ ਇੱਕ ਤਖਤੀ ਨਾਲ ਸਨਮਾਨਿਤ ਕੀਤਾ ਗਿਆ। ਦੇਖੋ ਰਾਜੇ, ਬਹੁਤ ਹੀ ਵੱਡੀ ਉਪਲਬਧੀ ਹੈ ਇਹ, ਤਾਂ ਕਰਕੇ ਪ੍ਰਸ਼ਨ ਪੇਪਰ ਦੇ ਵਿੱਚ ਆਉਣ ਦੇ ਫੁੱਲ ਚਾਂਸ ਹੈ। ਤਾਂ ਇਹ ਹੈਗਾ ਜੀ ਆਪਣਾ ਜੈਵਲਿਨ ਥਰੋ ਵਾਲਾ ਨੀਰਜ ਚੋਪੜਾ, ਡੀ ਨੰਬਰ ਆਪਸ਼ਨ ਦਾ ਆਨਸਰ ਹੈ ਰਾਜੇ। ਇਹਨੂੰ ਆਈਸ ਪੈਲਸ ਦੇ ਵਿੱਚ ਸਵਿਟਜ਼ਰਲੈਂਡ ਦੇ ਵਿੱਚ ਇੱਕ ਤਖਤੀ ਦੇ ਨਾਲ ਰਾਜੇ ਕੀ ਕੀਤਾ ਗਿਆ ਹੈਗਾ? ਸਨਮਾਨਿਤ ਕੀਤਾ ਗਿਆ ਹੈਗਾ। ਬਹੁਤ ਵੱਡੀ ਗੱਲ ਹੈ ਰਾਜੇ ਇਹ ਆਪਣੇ ਵਾਸਤੇ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਵਰਲਡ ਪਲਸਸ ਡੇ। ਪਲਸਸ ਦਾ ਮਤਲਬ ਹੁੰਦਾ ਦਾਲਾਂ। ਤੁਹਾਨੂੰ ਪਤਾ ਰਾਜੇ ਦਾਲਾਂ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਉਂਕਿ ਦਾਲਾਂ ਦੇ ਵਿੱਚੋਂ ਆਪਾਂ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਪ੍ਰੋਟੀਨ ਮਿਲਦਾ ਹੈਗਾ, ਹੈ ਨਾ। ਪ੍ਰੋਟੀਨ ਮਿਲਦਾ ਜਿਹੜਾ ਗਰਭਵਤੀ ਔਰਤਾਂ ਵਾਸਤੇ ਵੀ ਸਭ ਤੋਂ ਬੈਸਟ ਚੀਜ਼ ਹੈ ਤੇ ਨਾਰਮਲ ਬਾਡੀ ਬਿਲਡਰ ਵਾਸਤੇ ਵੀ, ਤੇ ਰੋਜ਼ਾਨਾ ਜੀਵਨ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਆਮ ਭੋਜਨ ਤੋਂ ਨਹੀਂ ਮਿਲਦੀਆਂ ਤਾਂ ਉਹ ਇਹਦੇ ਵਿੱਚੋਂ ਆਪਾਂ ਨੂੰ ਕਾਫੀ ਭਰਪੂਰ ਮਾਤਰਾ ਦੇ ਵਿੱਚ ਮਿਲਦੀਆਂ, ਹੈ ਨਾ। ਤਾਂ ਇਹ ਕਹਿੰਦੇ ਜਿਹੜੀ ਜੀ ਵਰਲਡ ਪਲਸ ਡੇ ਦੋ ਹਜ਼ਾਰ ਚੌਵੀ ਆਪਾਂ ਇਸ ਵਾਰ ਮਨਾਇਆ ਹੈਗਾ, ਉਹਦਾ ਥੀਮ ਦੱਸੋ ਕੀ ਹੈਗਾ? ਉਹਦਾ ਥੀਮ ਪੁੱਛ ਰਹੇ ਰਾਜੇ, ਥੀਮ ਬਹੁਤ ਜ਼ਰੂਰੀ ਹੁੰਦਾ, ਥੀਮ ਤੋਂ ਬਹੁਤ ਪ੍ਰਸ਼ਨ ਬਣਦੇ ਆ। ਤਾਂ ਇਹ ਰਾਜੇ ਇੰਗਲਿਸ਼ 'ਚ ਯਾਦ ਕਰਨਾ ਪਊਗਾ, ਠੀਕ ਹੈ ਜੀ। ਪਲਸਿਸ, ਠੀਕ ਹੈ ਜੀ, ਤੇ ਆਹ ਯਾਦ ਕਰ ਲਿਓ ਨਾਲ ਨੋਰਿਸ਼ਿੰਗ ਸੋਇਲਸ ਐਂਡ ਪੀਪਲ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਹਾਂਜੀ, ਇਹ ਦਿਵਸ ਹਰ ਸਾਲ ਦਸ ਫਰਵਰੀ ਨੂੰ ਮਨਾਇਆ ਜਾਂਦਾ ਰਾਜੇ, ਠੀਕ ਹੈ ਜੀ। ਅਤੇ ਵਿਸ਼ਵ ਦਾਲਾਂ ਦਿਵਸ ਪਹਿਲੀ ਵਾਰ ਦੋ ਹਜ਼ਾਰ ਉੱਨੀ ਵਿੱਚ ਮਨਾਇਆ ਗਿਆ ਸੀ। ਡਾਇਰੈਕਟ ਪ੍ਰਸ਼ਨ ਉੱਥੋਂ ਇੱਥੋਂ ਹੀ ਪੁੱਛਿਆ ਜਾ ਸਕਦਾ ਗਾ ਕਿ ਪਲਸਸ ਦੇ। ਹੁਣ ਆਪਾਂ ਇਹ ਗੱਲ ਕਹਿ ਦਿੰਦੇ ਰਾਜੇ, ਬੱਚੇ ਹੁਣ ਕੀ ਕਹਿ ਦਿੰਦੇ ਆ, ਸਰ ਜੀ ਦੋ ਹਜ਼ਾਰ ਉੱਨੀ ਵਾਲੇ ਕਰੰਟ ਅਫੇਅਰ ਪਾਤੇ, ਸਰ ਜੀ ਦੋ ਹਜ਼ਾਰ ਵੀਹ ਵਾਲੇ ਕਰੰਟ ਅਫੇਅਰ ਪਾਤੇ। ਉਹ ਕਦੇ ਵੀ ਰਾਜੇ ਪੁਰਾਣੇ ਕਰੰਟ ਅਫੇਅਰ ਨਹੀਂ ਚੱਕਦੇ ਹੁੰਦੇ, ਉਹ ਚੱਕਦੇ ਹੁੰਦੇ ਆ ਕਨੈਕਟ ਮੈਥਡ, ਕਨੈਕਟਡ ਮੈਥਡ ਚੱਕਦੇ ਹੁੰਦੇ ਆ ਉਹ। ਕਨੈਕਟਡ ਮੈਥਡ ਕੀ ਹੁੰਦਾ? ਹੁਣ ਜਿਹੜੇ ਬੰਦੇ ਨੂੰ ਆਪ ਹੀ ਨਹੀਂ ਪਤਾ ਕਨੈਕਟਡ ਮੈਥਡ ਕੀ ਹੁੰਦਾ, ਉਹ ਤੁਹਾਨੂੰ ਕੀ ਦੱਸੂਗਾ? ਇਹ ਹੁੰਦਾ ਰਾਜੇ, ਦੇਖੋ ਹੁਣ ਆਪਾਂ ਗੱਲ ਕਰ ਰਹੇ ਹਾਂ ਕਿਹਦੀ? ਪਲਸਸ ਡੇ ਦੀ, ਦਾਲਾਂ ਦੀ ਗੱਲ ਕਰਦੇ ਹਾਂ, ਹੈ ਨਾ। ਹੁਣ ਇਹਦੇ ਵਿੱਚ ਇੱਕ ਪ੍ਰਸ਼ਨ ਦਾ ਬਣ ਗਿਆ ਥੀਮ ਤੋਂ, ਇਹ ਪੁੱਛਣ ਦੇ ਚਾਂਸ ਹੈ। ਦੂਜਾ ਪ੍ਰਸ਼ਨ ਬਣ ਗਿਆ ਇਹਦੀ ਡੇਟ ਤੋਂ ਕਿ ਕਦੋਂ ਮਨਾਇਆ ਜਾਂਦਾ। ਹੁਣ ਪਹਿਲਾ ਪ੍ਰਸ਼ਨ ਇਹ ਬਣ ਗਿਆ ਵਿਸ਼ਵ ਦਾ ਪਹਿਲੀ ਵਾਰ ਕਦੋਂ ਮਨਾਇਆ ਗਿਆ ਸੀ, ਫਿਰ ਤੁਸੀਂ ਚੱਕ ਕੇ ਕਹਿ ਦੇਣਾ ਜੀ ਦੋ ਹਜ਼ਾਰ ਉੱਨੀ ਵਾਲੇ ਕਰੰਟ ਅਫੇਅਰ ਪਾਤੇ, ਠੀਕ ਹੈ। ਤਾਂ ਕਰਕੇ ਕਿਹਾ ਕਿ ਜੇ ਕਰੰਟ ਅਫੇਅਰ ਮੇਰੇ ਕੋਲੋਂ ਕਰ ਰਹੇ ਤਾਂ ਪਲੀਜ਼ ਮੇਰੇ ਕੋਲੋਂ ਹੀ ਕਰਿਓ, ਜੇ ਕਿਤੋਂ ਹੋਰ ਕਰ ਰਹੇ ਹੋ ਸਿਰਫ ਉੱਥੋਂ ਹੀ ਕਰਿਓ, ਠੀਕ ਹੈ ਜੀ। ਮੁੜ ਕੇ ਬਾਅਦ 'ਚ ਕੀ ਹੁੰਦਾ, ਨਾ ਤਾਂ ਤੁਹਾਡੇ ਉੱਧਰੋਂ ਯਾਦ ਹੁੰਦੇ ਆ, ਨਾ ਤੁਸੀਂ ਇੱਧਰੋਂ ਯਾਦ ਹੁੰਦੇ ਆ, ਫਿਰ ਤੁਸੀਂ ਕਹਿ ਦੇਣਾ ਜੀ ਪੇਪਰ ਬਾਹਰੋਂ ਆ ਗਿਆ, ਠੀਕ ਹੈ ਜੀ। ਚਲੋ ਹੁਣ ਰਾਜੇ ਨਵਾਂ ਪ੍ਰੈਜ਼ੀਡੈਂਟ ਬਣੇ ਹੈਗੇ, ਠੀਕ ਹੈ ਜੀ, ਪ੍ਰਾਈਮ ਮਿਨਿਸਟਰ ਬਣਾਏ ਗਏ ਆ। ਕਿਹੜੀ ਕੰਟਰੀ ਦੇ ਪ੍ਰਾਈਮ ਮਿਨਿਸਟਰ ਬਣਾਇਆ ਗਿਆ ਹੈਗਾ? ਓਲਜੈਸ ਨੂੰ। ਹੁਣ ਤੁਹਾਡੇ ਇਹ ਵੀ ਪੁੱਛ ਸਕਦੇ ਆ ਕਈ ਵਾਰੀ, ਹੁਣ ਤਾਂ ਇੱਥੇ ਆਪਾਂ ਨੂੰ ਇੱਕ ਤਾਂ ਡਾਇਰੈਕਟਰ ਤੋਂ ਇਹ ਪੁੱਛ ਲਿਆ ਕਿ ਉਲਵਾਸ ਹੈ, ਉਲਜਾਸ ਹੈ ਜਿਹੜਾ, ਇਹਨੂੰ ਕਿਹੜੇ ਦੇਸ਼ ਦਾ ਪ੍ਰੈਜ਼ੀਡੈਂਟ ਬਣਾਤਾ। ਹੁਣ ਆਪਾਂ ਨੂੰ ਪਤਾ ਕਿ ਇਹਨੂੰ ਕਜ਼ਾਕਿਸਤਾਨ ਦਾ ਬਣਾਤਾ। ਕਜ਼ਾਕਿਸਤਾਨ ਦੀ ਰਾਜਧਾਨੀ ਅਸਤਾਨਾ ਤੁਹਾਨੂੰ ਪਤਾ ਜੀ।
ਪਹਿਲਾਂ ਨੇ ਨਾਂ ਬਦਲਤੀ, ਪਹਿਲਾਂ ਨੇ ਨੂਰ ਸੁਲਤਾਨਾ ਕਰਤੀ ਸੀ, ਉਹ ਬਦਲ ਕੇ ਦੁਬਾਰੇ ਫਿਰ ਪਹਿਲਾਂ ਅਸਤਾਨਾ ਹੁੰਦੀ ਸੀ, ਫਿਰ ਇਹ ਕਰਤੀ, ਹੁਣ ਫਿਰ ਪਹਿਲਾਂ ਨਹੀਂ ਕਰਤੀ ਸੀ ਇਹਨਾਂ ਨੇ, ਅਸਤਾਨਾ ਹੀ ਆ ਹੁਣ, ਹੈ ਨਾ। ਇਹ ਕਜ਼ਾਕਿਸਤਾਨ ਦੇ ਰਾਜੇ ਨਵੇਂ ਪੀਐਮ ਬਣ ਗਏ। ਹੁਣ ਡਾਇਰੈਕਟ ਪ੍ਰਸ਼ਨ ਇੱਕ ਤਾਂ ਤੁਹਾਤੋਂ ਇਹ ਪੁੱਛਿਆ ਜਾ ਸਕਦਾ ਕਿ ਬਣਾਇਆ ਕੀ, ਤੇ ਕੀ ਮੈਂ ਤੁਹਾਤੋਂ ਪੇਪਰ ਦੇ ਵਿੱਚ ਕਹਿੰਦੇ ਕਜ਼ਾਕਿਸਤਾਨ ਦਾ ਨਵਾਂ ਪੀਐਮ ਕਿਹਨੂੰ ਬਣਾਤਾ, ਤਾਂ ਤੁਸੀਂ ਨਾਂ ਵੀ ਯਾਦ ਕਰਕੇ ਚੱਲਣਾ ਨਾਲ, ਠੀਕ ਹੈ ਜੀ। ਦੋਨੇ ਚੀਜ਼ਾਂ ਨਾਲ ਯਾਦ ਕਰਨੀਆਂ ਹੈਗੀਆਂ। ਹਾਂਜੀ, ਆਹ ਤਾਂ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਬਹੁਤ ਚੀਜ਼ਾਂ ਕਰਵਾਈਆਂ ਹੋਈਆਂ ਗੀਆਂ। ਜਿਹੜੇ ਆਪਣੇ ਪੀ ਵਾਈ ਕਿਊ ਚੱਲੀ ਜਾਂਦੇ ਆ ਨਾ, ਪੀ ਵਾਈ ਕਿਊ ਦੀਆਂ ਆਪਣੀਆਂ ਸੈਵਨ ਕਲਾਸਾਂ ਹੀ ਲੱਗੀਆਂ ਗੀਆਂ, ਤਾਂ ਰਾਜੇ ਹਫ਼ਤੇ ਦਸ ਦਿਨਾਂ ਤੱਕ ਤੁਹਾਡੀਆਂ ਉਹ ਕਲਾਸਾਂ ਮੈਂ ਰੈਗੂਲਰ ਕਰ ਦੇਣੀਆਂ ਹੈਗੀਆਂ, ਠੀਕ ਹੈ ਜੀ। ਤੇ ਬੇਫਿਕਰ ਹੋ ਜਾਓ ਬਸ ਤੁਸੀਂ, ਜਿਹੜਾ ਕੁਛ ਮੈਂ ਕਰਵਾਇਆ ਹੋਇਆ ਇੱਕ ਵਾਰੀ ਉਹ ਚੰਗੀ ਤਰ੍ਹਾਂ ਕਰ ਲਓ ਕੋਰਸਾਂ ਦੇ ਵਿੱਚੋਂ। ਤੇ ਉੱਥੋਂ ਦੀ ਜਿਹੜੀ ਰਾਜੇ ਪਾਰਲੀਮੈਂਟ, ਆਪਣੀ ਜਿਹੜੀ ਪਾਰਲੀਮੈਂਟ ਆ ਉਹਨੂੰ ਆਪਾਂ ਪਾਰਲੀਮੈਂਟ ਕਹਿੰਦੇ ਆ, ਇਹ ਬਹੁਤ ਵਾਰੀ ਕਰਵਾਇਆ ਹੋਇਆ। ਉਵੇਂ ਜਿਵੇਂ ਰਾਜੇ ਜਿਹੜੀ ਇੱਥੋਂ ਦੀ ਕਜ਼ਾਕਿਸਤਾਨ ਦੀ ਪਾਰਲੀਮੈਂਟ ਹੈ ਉਹਨੂੰ ਮਜਲਿਸ ਕਿਹਾ ਜਾਂਦਾ, ਜਿਹੜੀ ਕਿ ਪੇਪਰ ਦੇ ਵਿੱਚ ਆਪਾਂ ਤੋਂ ਬਹੁਤ ਵਾਰ ਪੁੱਛੀ ਗਈ ਹੈਗੀ, ਠੀਕ ਹੈ ਜੀ। ਚਲੋ ਹੁਣ ਰਾਜੇ ਤੁਹਾਨੂੰ ਪਤਾ ਹੈਗਾ ਹਰੇਕ ਪੇਪਰ ਦੇ ਵਿੱਚ ਆਪਾਂ ਨੂੰ, ਹਰੇਕ ਕਰੰਟ ਅਫੇਅਰਾਂ ਦੇ ਵਿੱਚ ਆਪਾਂ ਨੂੰ ਇਹ ਖੇਲੋ ਯੂਨੀਵਰਸਿਟੀ ਇੰਡੀਆ ਵਿੰਟਰ ਗੇਮਸ ਇਹ ਆਪਾਂ ਦੇਖਦੇ ਰਹਿੰਦੇ ਹਾਂ, ਹੈ ਨਾ। ਤਾਂ ਹੁਣ ਕਹਿੰਦੇ ਜਿਹੜੀਆਂ ਚੌਥੀਆਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਹੋਈਆਂ, ਇਹਦਾ ਮਾਸਕੋਟ ਕੀ ਹੈਗਾ? ਮਾਸਕੋਟ ਤੁਹਾਨੂੰ ਪਤਾ ਹੁੰਦਾ ਗਾ ਕਿ ਜਿਵੇਂ ਹੁਣ ਆਪਣਾ ਚੈਨਲ ਆ ਰਾਜੇ, ਆਪਣਾ ਚੈਨਲ ਦਾ ਲੋਗੋ ਹੈ ਜਿਹੜਾ ਤੁਹਾਨੂੰ ਸ਼ੋਅ ਨਹੀਂ ਹੋ ਰਿਹਾ, ਦੀਪ ਭੁੱਲਰ ਐਜੂਕੇਸ਼ਨ, ਇਹ ਆਪਣੀ ਐਪ ਦਾ ਲੋਗੋ ਹੈਗਾ, ਹੈ ਨਾ। ਜੇ ਤੁਹਾਨੂੰ YouTube channel 'ਤੇ ਸ਼ੋਅ ਹੁੰਦਾ ਉਹ ਆਪਣੀ YouTube channel ਦਾ ਲੋਗੋ ਹੈ। ਉਵੇਂ ਜਿਵੇਂ ਰਾਜੇ ਜਿਹੜੀਆਂ ਚੌਥੀਆਂ ਚੌਥੇ ਨੰਬਰ ਦੀਆਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਹੈ, ਇਹਦੇ ਵਿੱਚ ਜਿਹੜਾ ਮਾਸਕੋਟ ਹੈ, ਚਿੰਨ੍ਹ ਹੈ, ਉਹ ਚਿੰਨ੍ਹ ਕਿਹੜਾ ਹੈਗਾ ਇਹਨਾਂ ਦਾ? ਚਿੰਨ੍ਹ ਪੁੱਛ ਰਹੇ ਨੇ ਜੀ, ਦੱਸੋ ਕਿਹੜਾ ਹੈਗਾ? ਚਿੰਨ੍ਹ ਹੈਗਾ ਜੀ ਆਪਣਾ ਅਸ਼ਟਲਕਸ਼ਮੀ, ਠੀਕ ਹੈ ਜੀ, ਅਸ਼ਟਲਕਸ਼ਮੀ। ਹੁਣ ਰਾਜੇ ਦੇਖੋ, ਹੁਣ ਡਾਇਰੈਕਟ ਤੋਂ ਹੁਣ ਫਿਰ ਤੁਸੀਂ ਉਹੀ ਗੱਲ ਫੇਰ ਆ ਜਾਂਦੀ ਹੈ ਕਿ ਜੀ ਪੁਰਾਣਾ ਕਰੰਟ ਫਿਰ ਚੱਕ ਕੇ ਪਾਤਾ, ਪੁਰਾਣਾ ਕੋਈ ਨਹੀਂ ਪਾਉਂਦੇ ਹੁੰਦੇ। ਦੇਖੋ ਚੌਥੇ ਨੰਬਰ ਦੇ ਤੋਂ ਪੁੱਛ ਲੈਣ ਕਿ ਪਹਿਲੀਆਂ ਜਿਹੜੀਆਂ ਖੇਡ ਹੈ ਉਹ ਕਿੱਥੇ ਹੋਈਆਂ ਸੀ, ਤੁਸੀਂ ਕਹਿਣਾ ਪਹਿਲੀ ਜੀ ਦੋ ਹਜ਼ਾਰ ਜਿਹੜੀ ਫਸਟ ਖੇਲੋ ਇੰਡੀਆ ਗੇਮਸ ਹੋਈਆਂ ਸੀ ਦੋ ਹਜ਼ਾਰ ਵੀਹ ਦੇ ਵਿੱਚ ਹੋਈਆਂ ਸੀ। ਦੂਜੀਆਂ ਕਿੱਥੇ ਹੋਈਆਂ ਸੀ? ਦੂਜੀਆਂ ਹੋਈਆਂ ਸੀ ਕਰਨਾਟਕ ਦੇ ਵਿੱਚ। ਥਰਡ ਹੋਈਆਂ ਸੀ ਉੱਤਰ ਪ੍ਰਦੇਸ਼ ਦੇ ਵਿੱਚ। ਉੱਤਰ ਪ੍ਰਦੇਸ਼ ਦੇ ਵਿੱਚ ਤਾਂ ਫਸਟ ਹੋਈਆਂ ਸੀ, ਥਰਡ ਨੰਬਰ ਦੀਆਂ ਜਿਹੜੀਆਂ ਖੇਲੋ you India university games ਹੋਈਆਂ ਸੀ ਇਹ ਯੂਪੀ ਦੇ ਵਿੱਚ ਜਾਂ ਉੱਤਰ ਪ੍ਰਦੇਸ਼ ਦੇ ਵਿੱਚ ਹੋਈਆਂ ਸੀ। ਇਹ ਆਪਣੇ ਵਾਸਤੇ ਤਾਂ ਇੰਪੋਰਟੈਂਟ ਹੈ ਰੋਜ਼ ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਨੇ ਇਹਨੂੰ ਜਿੱਤਿਆ ਹੈਗਾ। ਪੰਜਾਬ ਯੂਨੀਵਰਸਿਟੀ ਕਿੱਥੇ ਹੈ ਤੁਹਾਨੂੰ ਸਾਰਿਆਂ ਨੂੰ ਪਤਾ, ਦੱਸੋ ਕਮੈਂਟਾਂ ਦੇ ਵਿੱਚ ਕਿੱਥੇ ਹੈ ਪੰਜਾਬ ਯੂਨੀਵਰਸਿਟੀ, ਠੀਕ ਹੈ ਜੀ। ਤੇ ਇਹ ਤਾਂ ਕਰਕੇ ਜੇਤੂ ਤੋਂ ਵੀ ਤੁਹਾਤੋਂ ਪੁੱਛ ਸਕਦੇ ਆ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰਾਂ ਦੇ ਵਿੱਚ। ਵਿਸ਼ਵ ਸਰਕਾਰ ਸੰਮੇਲਨ ਦੋ ਹਜ਼ਾਰ ਚੌਵੀ ਵਿੱਚ ਕਿਸ ਦੇਸ਼ ਨੂੰ ਮਹਿਮਾਨ ਦੇਸ਼ ਘੋਸ਼ਿਤ ਕੀਤਾ ਗਿਆ? ਮਹਿਮਾਨ ਦੇਸ਼ ਕੀ ਹੁੰਦਾ ਗਾ? ਹੁਣ ਰਾਜੇ ਇਹਨਾਂ ਨੇ ਇੱਕ ਕੀ ਕਰੀ ਹੈਗੀ, ਵਰਲਡ ਗਵਰਨਮੈਂਟ ਸਮਿਟ ਬੁਲਾਈ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਠੀਕ ਹੈ ਜੀ। ਇਹ ਕਿੱਥੇ ਹੋਣੀ ਹੈ ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਦੱਸੂੰਗਾ, ਠੀਕ ਹੈ ਜੀ। ਤੇ ਇਹ ਯੂ ਏ ਈ ਦੇ ਵਿੱਚ ਹੋਣੀ ਹੈ, ਯੂ ਏ ਈ ਦੇ ਵਿੱਚ, ਠੀਕ ਹੈ ਜੀ, ਯੂਨਾਈਟਿਡ ਅਰਬ ਅਮੀਰਾਤ, ਉੱਥੇ ਹੋਣੀ ਹੈ ਇਹ, ਠੀਕ ਹੈ ਜੀ। ਹੁਣ ਉੱਥੇ ਜਿਹੜੀ ਹੋਣੀ ਉਹਦੇ ਵਿੱਚ ਭਾਰਤ ਦੇਸ਼ ਨੂੰ ਇਹਨਾਂ ਨੇ ਕੀ ਬੁਲਾਇਆ, ਇੱਕ ਮਹਿਮਾਨ ਦੇ ਤੌਰ ਤੇ ਬੁਲਾਇਆ ਹੈਗਾ। ਇਹ ਪ੍ਰਸ਼ਨ ਆਪਣੇ ਵਾਸਤੇ ਬਹੁਤ ਮਾਣ ਵਾਲਾ ਪ੍ਰਸ਼ਨ ਹੈ ਤੇ ਬਹੁਤ ਇੰਪੋਰਟੈਂਟ ਆ, ਲਿਖਿਆ ਹੋਇਆ ਥੱਲੇ। ਇਹ ਮੀਟਿੰਗ ਯੂ ਏ ਈ ਦੇ ਵਿੱਚ ਹੋਵੇਗੀ, ਠੀਕ ਹੈ, ਯੂਨਾਈਟਿਡ ਅਰਬ ਅਮੀਰਾਤ।
ਹੁਣ ਅਗਲਾ, ਹੁਣ ਰਾਜੇ ਏ ਡੀ ਬੀ ਬਾਰੇ ਕਿਹੜਾ ਬੱਚਾ ਜਿਹਨੂੰ ਪਤਾ ਨਹੀਂ? ਹਰੇਕ ਬੱਚੇ ਨੂੰ ਪਤਾ ਏ ਡੀ ਬੀ ਬਾਰੇ। ਇਹਦੇ ਬਾਰੇ ਵੀ ਅੱਗੇ ਵੀ ਬਹੁਤ ਚਰਚਾ ਕਰਕੇ ਗਏ ਹਾਂ, ਚੇਅਰਪਰਸਨ ਕੌਣ ਆ, ਪਹਿਲਾ ਕੌਣ ਸੀ, ਕਿੱਥੇ ਹੈੱਡਕੁਆਟਰ, ਸਾਰਾ ਕੁਝ ਦੱਸਿਆ ਹੋਇਆ। ਵਾਰੀ ਵਾਰੀ ਉਹ ਚੀਜ਼ਾਂ ਤੁਸੀਂ ਆਪ ਦੇ ਆਪ ਯਾਦ ਕਰਨੀਆਂ ਹੈਗੀਆਂ। ਹੁਣ ਰਾਜੇ ਇਹਨਾਂ ਨੇ ਕੀ ਕੀਤਾ ਗਾ? ਏਸ਼ੀਅਨ ਡਿਵੈਲਪਮੈਂਟ ਬੈਂਕ ਦਾ ਜਿਹੜਾ ਡਾਇਰੈਕਟਰ ਲਾਤਾ ਇੰਡੀਆ ਨੇ ਆਪਦਾ, ਠੀਕ ਹੈ ਜੀ। ਭਾਰਤ ਦੇ ਡਾਇਰੈਕਟਰ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈਗਾ, ਇਹਨਾਂ ਦੇ ਵਿੱਚ ਆਪਾਂ ਤੋਂ ਪੁੱਛ ਰਹੇ ਨੇ ਜੀ। ਇਹ ਕਰਿਆ ਗਿਆ ਜੀ ਮਾਇਓ ਓਕਾ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਹਨਾਂ ਨੂੰ ਕੀ ਕੀਤਾ ਗਿਆ ਹੈਗਾ? ਏਸ਼ੀਅਨ ਡਿਵੈਲਪਮੈਂਟ ਬੈਂਕ ਦਾ ਰਾਜੇ ਡਾਇਰੈਕਟਰ ਘੋਸ਼ਿਤ ਕਰ ਚੁੱਕੇ ਆ। ਚਲੋ ਹਾਂ, ਆਹ ਪਿਆ ਪ੍ਰੈਜ਼ੀਡੈਂਟ। ਪ੍ਰੈਜ਼ੀਡੈਂਟ ਕੌਣ ਆ ਰਾਜੇ? ਦੇਖੋ, ਇੱਥੋਂ ਦਾ ਪ੍ਰਸ਼ਨ ਬਣਨ ਦਾ ਸੌ ਪਰਸੈਂਟ ਚਾਂਸ ਹੈ, ਪਰ ਇੱਥੋਂ ਬਣਨ ਦਾ ਦੋ ਸੌ ਪਰਸੈਂਟ ਚਾਂਸ ਹੈ, ਠੀਕ ਹੈ ਜੀ। ਮਾਸਤੂ ਆਗੂ, ਮੈਨੂੰ ਵੀ ਨਾਂ ਨਹੀਂ ਲੈਣਾ ਉਹਦਾ, ਮੈਂ ਤਾਂ ਕਹਿੰਦਾ ਮਾਸਤੂ ਆਸਾਕਾਵਾ, ਠੀਕ ਹੈ, ਮੈਂ ਤਾਂ ਐਂ ਯਾਦ ਰੱਖਿਆ ਹੋਇਆ ਨਾਮ। ਚਲੋ, ਕਹਿੰਦੇ ਨਵੀਂ ਦਿੱਲੀ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਇਹ ਪੁੱਛਿਆ ਜਾ ਸਕਦਾ ਰਾਜੇ, ਇੱਥੋਂ ਹੀ ਪ੍ਰਸ਼ਨ ਪੁੱਛਿਆ ਜਾ ਸਕਦਾ ਗਾ ਕਿ ਜਿਹੜਾ ਇਕਵੰਜਵੇਂ ਨੰਬਰ ਦਾ ਵਰਲਡ ਬੁੱਕ ਫੇਅਰ ਦੋ ਹਜ਼ਾਰ ਚੌਵੀ ਹੋਇਆ, ਇਹ ਹੋਇਆ ਕਿੱਥੇ ਹੈ? ਨਿਊ ਦਿੱਲੀ ਦੇ ਵਿੱਚ ਹੋਇਆ। ਪਹਿਲਾ ਪ੍ਰਸ਼ਨ ਤੁਹਾਡੇ ਤੋਂ ਇਹ ਬਣੂਗਾ। ਹੁਣ ਇਹ ਕਹਿੰਦੇ ਜੀ ਜਿਹੜਾ ਇਹ ਇਕਵੰਜਵੇਂ ਨੰਬਰ ਦਾ ਵਰਲਡ ਬੁੱਕ ਫੇਅਰ ਦੋ ਹਜ਼ਾਰ ਚੌਵੀ ਹੋ ਰਿਹਾ ਹੈ, ਨਿਊ ਦਿੱਲੀ ਦੇ ਵਿੱਚ ਹੋ ਰਿਹਾ ਹੈ, ਇੱਥੇ ਆਪਣੀ ਗੈਸਟ ਕੰਟਰੀ ਕਿਹੜੀ ਹੈ, ਮਹਿਮਾਨ ਦੇ ਤੌਰ ਤੇ ਆਪਾਂ ਕਿਹਨੂੰ ਬੁਲਾਇਆ? ਜਿਵੇਂ ਹੁਣ ਆਪਾਂ ਪਹਿਲਾਂ ਕਰਕੇ ਹਟਿਆ ਰਾਜੇ, ਜਿਹੜੀ ਵਰਲਡ ਸਮਿਟ ਹੋਣੀ ਹੈ ਉਹਦੇ ਵਿੱਚ ਯੂ ਏ ਦੇ ਵਿੱਚ ਜਿਹੜੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਗੈਸਟ ਗੈਸਟ ਕੰਟਰੀ ਕੌਣ ਸੀ? ਗੈਸਟ ਕੰਟਰੀ ਹੈਗੀ ਉਹ 'ਚ ਇੰਡੀਆ। ਉਵੇਂ ਜਿਵੇਂ ਜਿਹੜੀ ਹੁਣ ਇੰਡੀਆ ਦੇ ਵਿੱਚ ਰਾਜੇ ਵਰਲਡ ਬੁੱਕ ਫੇਅਰ ਹੋਣਾ ਇਕਵੰਜਵੇਂ ਨੰਬਰ ਦਾ, ਇਹਦੇ ਵਿੱਚ ਗੈਸਟ ਕੰਟਰੀ ਕਿਹੜੀ ਹੈ, ਉਹ ਪੁੱਛ ਰਹੇ ਨੇ ਆਪਾਂ ਨੂੰ ਜੀ, ਠੀਕ ਹੈ ਜੀ। ਉਹਦੇ ਵਿੱਚ ਕਿਹੜੀ ਹੈ ਰਾਜੇ? ਉਹ 'ਚ ਹੈਗੀ ਆ ਸਾਊਦੀ ਅਰੇਬੀਆ। ਚਲੋ ਜੀ, ਆਹ ਪ੍ਰਸ਼ਨ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਰਾਜੇ। ਫਸਟ ਚੀਜ਼ ਜਿੱਥੇ ਵੀ ਜੁੜ ਗਈ, ਉਹ ਪ੍ਰਸ਼ਨ ਭੁੱਲ ਕੇ ਵੀ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ। ਕਹਿੰਦੇ ਪਹਿਲਾ ਉਹ ਬੰਦਾ ਕਿਹੜਾ ਗਾ, ਪਹਿਲਾ ਸਿਵਲ ਸਰਵੈਂਟ ਕਿਹੜਾ ਗਾ ਰਾਜੇ, ਜਿਹੜੇ ਬੰਦੇ ਨੂੰ ਬ੍ਰਾਂਡ ਐਂਬੈਸਡਰ ਬਣਾਤਾ fit India movement the? Very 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 important category 'ਚ ਰੱਖ ਸਕਦੇ ਹੋ। ਪਹਿਲਾ ਆ ਗਿਆ, ਸਟੈਟਿਕ ਦਾ ਪੋਰਸ਼ਨ ਬਣ ਗਿਆ, ਠੀਕ ਹੈ ਜੀ। ਤੇ ਕਿਹਦੀ ਗੱਲ ਕਰ ਰਹੇ ਰਾਜੇ? ਇਹ ਗੱਲ ਕਰ ਰਹੇ ਆ ਨਰਿੰਦਰ ਕੁਮਾਰ ਯਾਦਵ ਜੀ ਦੀ। ਨਰਿੰਦਰ ਕੁਮਾਰ ਯਾਦਵ ਜੀ ਨੂੰ ਫਿੱਟ ਇੰਡੀਆ ਮੂਵਮੈਂਟ ਦਾ ਬ੍ਰਾਂਡ ਐਂਬੈਸਡਰ ਹੈ ਜਿਹੜਾ ਉਹ ਨਿਯੁਕਤ ਕਰ ਦਿੱਤਾ ਗਿਆ। ਕਿਹਦੇ ਵੱਲੋਂ? ਫਸਟ ਸਿਵਲ ਸਰਵੈਂਟ, ਠੀਕ ਹੈ ਜੀ। ਚਲੋ, ਪ੍ਰਸਿੱਧ ਕਿਲਕਾਰੀ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ ਹੈਗਾ? ਕਿਲਕਾਰੀ ਪ੍ਰੋਗਰਾਮ, ਮੈਂ ਕਹਿਣਾ ਕਿ ਰਾਜੇ ਜਿੰਨੇ ਵੀ ਪਿਛਲੀ ਵਾਰ ਪੇਪਰ ਹੋਏ ਆ, ਬਹੁਤ ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਆਇਆ ਹੋਇਆਗਾ, ਬਹੁਤ ਦੇ ਵਿੱਚ ਆਇਆ ਹੋਇਆਗਾ। ਕਿਲਕਾਰੀ ਪ੍ਰੋਗਰਾਮ ਲਾਂਚ ਕਿੰਨੀ ਤਰੀਕ ਨੂੰ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਜੀ ਪੰਦਰਾਂ ਜਨਵਰੀ ਦੋ ਹਜ਼ਾਰ ਸੋਲਾਂ ਨੂੰ। ਡੇਟ ਐਜ਼ it ਤੁਹਾਡੇ ਯਾਦ ਹੋਣੀ ਚਾਹੀਦੀ ਹੈ, ਪੱਕਾ ਪੁੱਛਿਆ ਜਾਊਗਾ ਕਿਲਕਾਰੀ ਵਾਲਾ ਪ੍ਰਸ਼ਨ ਰਾਜੇ। ਪਹਿਲਾਂ ਵੀ ਕਾਫੀ ਪੇਪਰਾਂ ਦੇ ਵਿੱਚ ਇਹਨੂੰ ਪੁੱਛਿਆ ਗਿਆ ਹੈਗਾ, ਤਾਂ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਚੀਜ਼ ਬਣ ਜਾਂਦੀ ਹੈ ਇਹ।
ਇਸ ਤੋਂ ਬਾਅਦ ਅਗਲਾ ਹੁਣ ਕਹਿੰਦੇ ਇੱਕ ਕਿਹੜਾ ਮਿਸ਼ਨ ਆ ਰਾਜੇ? PACE mission, P A C E mission ਆ ਰਾਜੇ। ਇਹ ਕਿਹੜੀ ਪੁਲਾੜ ਏਜੰਸੀ ਨੇ ਜਿਹੜਾ ਇਹ ਮਿਸ਼ਨ ਹੈ ਜਿਹੜਾ ਇਹ ਚਲਾਇਆ ਹੈਗਾ? ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਰਾਜੇ ਸਭ ਤੋਂ ਡਾਇਰੈਕਟ ਪ੍ਰਸ਼ਨ ਦਾ ਜਿਹੜਾ ਪੁੱਛਿਆ ਜਾਣਾ ਪੁੱਛਿਆ ਜਾਣਾ, ਇਹ ਚਲਾਇਆ ਭਾਈ ਨਾਸਾ ਨੇ। ਨਾਸਾ ਕਿੱਥੋਂ ਦੀ ਹੈ ਰਾਜੇ? ਇਹ ਯੂ ਐਸ ਏ ਦੀ ਹੈ। ਯੂ ਐਸ ਏ ਨੂੰ ਆਪਾਂ ਅਮਰੀਕਾ ਕਹਿ ਦਿੰਦੇ ਹਾਂ, ਤੁਹਾਨੂੰ ਪਤਾ ਹੈਗਾ, ਯੂਨਾਈਟਿਡ ਸਟੇਟਸ। ਠੀਕ ਹੈ ਜੀ। ਤੇ ਹੁਣ ਇਹ ਕਹਿੰਦੇ ਰਾਜੇ ਕੀ ਵੀ ਨਾ ਆਪਾਂ ਤੋਂ ਕੀ ਕਰ ਲੈਂਦੇ ਹੁੰਦੇ ਆ, ਪੇਸ ਦੇ ਵਿੱਚ ਇਹ ਪੁੱਛ ਲੈਂਦੇ ਆ ਕਿ ਪੇਸ ਦੇ ਵਿੱਚ ਏ ਦੀ ਫੁੱਲ ਫਾਰਮ ਕੀ ਹੈ, ਜਾਂ ਸੀ ਦਾ ਕੀ ਮਤਲਬ ਹੈ, ਜਾਂ ਪੀ ਦਾ ਕੀ ਮਤਲਬ ਹੈ, ਜਾਂ ਈ ਦਾ ਕੀ ਮਤਲਬ ਹੈ, ਐਂ ਪੁੱਛ ਲੈਂਦੇ ਹੁੰਦੇ ਆ। ਤਾਂ ਕਰਕੇ ਸਾਰਾ ਯਾਦ ਕਰ ਲਓ। ਜਿਹੜਾ ਪੇਸ ਆ ਰਾਜੇ ਦੀ ਫੁੱਲ ਫਾਰਮ ਹੈਗੀ ਆ plankton aerosol climate ocean ecosystem. ਠੀਕ ਹੈ ਜੀ। ਹੁਣ ਤੁਸੀਂ ਇਹ ਨਾ ਕਹਿ ਦਿਓ ਜੀ ਇਹਨਾਂ ਦਾ ਮਤਲਬ ਕੀ, ਆਪਾਂ ਨੂੰ ਮਤਲਬ ਦਾ ਕੋਈ ਮਤਲਬ ਨਹੀਂ, ਯੂ ਐਸ ਦੀ ਗੱਲ ਹੈ, ਸਿਰਫ ਆਪਾਂ ਨੂੰ ਮਤਲਬ ਹੈਗਾ ਇਹਦੇ ਸਪੈਲਿੰਗਾਂ ਤੱਕ ਕਿ ਇਹਦਾ ਕੀ ਮਤਲਬ ਹੈ, ਇਹਦਾ ਕੀ ਮਤਲਬ ਹੈ, ਜਾਂ ਇਹ ਮਿਸ਼ਨ ਕਿਸ ਨੇ ਸ਼ੁਰੂ ਕੀਤਾ ਹੈਗਾ, ਇੱਥੋਂ ਤੱਕ ਸਿਰਫ ਆਪਾਂ ਕੰਮ ਦੀ ਗੱਲ ਤੇ ਫੋਕਸ ਕਰਨਾ ਗਾ। ਇਸ ਤੋਂ ਬਾਅਦ ਤੁਹਾਨੂੰ ਪਤਾ ਰਾਜੇ ਹਰੇਕ ਕਰੰਟ ਅਫੇਅਰ ਦੇ ਵਿੱਚ ਇੱਕ ਸਕੀਮ ਜ਼ਰੂਰ ਆਉਂਦੀ ਹੈ। ਬਾਕੀ ਜਦੋਂ ਤੁਹਾਡਾ ਪੇਪਰ ਨੇੜੇ ਹੋਊਗਾ ਤੁਹਾਨੂੰ ਮੈਂ ਸਕੀਮਾਂ ਸਾਰੀਆਂ ਇੱਕ ਇਕੱਠੀਆਂ ਉਤਾਰ ਕੇ ਕਰਵਾ ਵੀ ਦਊਂਗਾ। ਠੀਕ ਹੈ ਜੀ। ਘਰ ਘਰ ਰਾਸ਼ਨ ਸਕੀਮ ਹੈ ਜਿਹੜੀ, ਇਹ ਕਿਹੜੀ ਸਰਕਾਰ ਨੇ, ਕਿਹੜੇ ਰਾਜ ਦੀ ਸਰਕਾਰ ਨੇ ਸ਼ੁਰੂ ਕੀਤੀ ਹੈ? ਇਹ ਤੁਹਾਨੂੰ ਪਤਾ ਹੋਣਾ ਰਾਜੇ, ਇਹ ਸ਼ੁਰੂ ਕੀਤੀ ਹੈ ਪੰਜਾਬ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਪ ਪਾਰਟੀ ਆਪਣੇ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲਿੱਤੀਆਂ ਸੀ, ਇਹ ਵੀ ਯਾਦ ਰੱਖਣੀ। ਅਰਵਿੰਦ ਕੇਜਰੀਵਾਲ ਰਾਜੇ ਇਹਦੇ ਰੀਅਲ ਫਾਊ ਰੀਅਲ ਫਾਊਂਡਰ ਹੈਗੇ, ਠੀਕ ਹੈ, ਸੀ ਐਮ ਹੈ ਦਿੱਲੀ ਦੇ। ਅਤੇ ਇਹ ਰਾਜੇ ਘਰ ਘਰ ਰਾਸ਼ਨ ਸਕੀਮ ਹੈ ਜਿਹੜੀ, ਇਹ ਸਟੇਟ ਗੌਰਮੈਂਟ ਨੇ ਰਾਜੇ ਜਿਹੜੀ ਲਾਂਚ ਕੀਤੀ ਹੈ ਉਹ ਪੰਜਾਬ ਹੈ ਕਿ ਘਰ ਘਰ ਰਾਸ਼ਨ ਦਿੱਤਾ ਜਾਊਗਾ, ਕਿਉਂਕਿ ਅੱਗੇ ਜਿਹੜਾ ਕੋਈ ਗਰੀਬ ਬੰਦਾ ਹੁੰਦਾ ਸੀ ਰਾਜੇ, ਉਹ ਦਿਹਾੜੀ ਦੇ ਕਰਕੇ ਵਿਚਾਰੇ ਦਿਹਾੜੀ ਦੇ ਵਿੱਚੋਂ ਆ ਕੇ ਉਹਨੂੰ ਦੋ ਦੋ ਚਾਰ ਚਾਰ ਘੰਟੇ ਪੰਜ ਪੰਜ ਘੰਟੇ ਟਾਈਮ ਜਾਣਾ ਪੈਂਦਾ ਸੀ, ਫਿਰ ਵੀ ਜਾ ਕੇ ਉਹਨੂੰ ਰਾਸ਼ਨ ਕਈ ਵਾਰੀ ਉਹਨੂੰ ਨਾਰਾਜ਼ ਹੋ ਕੇ ਮੁੜਨਾ ਪੈਂਦਾ ਹੁੰਦਾ ਸੀ। ਤਾਂ ਕਰਕੇ ਉਹ ਚੀਜ਼ ਨੂੰ ਦਿਮਾਗ ਦੇ ਵਿੱਚ ਲਿਆਉਂਦੇ ਹੋਏ ਕਿ ਉਹਨਾਂ ਰਾਸ਼ਨ ਘਰੇ ਪਹੁੰਚਾਇਆ ਜਾਊਗਾ ਕਿ ਕਿਸੇ ਦਾ ਕੰਮ ਦਾ ਕੰਮ ਨਾ ਛੁੱਟੇ। ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਜਿਹੜਾ ਆਦਿ ਮਹਾਉਤਸਵ ਹੈ, ਆਦਿ ਮਹਾਉਤਸਵ ਰਾਜੇ ਉਹਨਾਂ ਵਾਸਤੇ ਮਨਾਇਆ ਜਾਂਦਾ ਹੁੰਦਾ ਜਿਹੜੇ ਕਿ ਆਦੀਵਾਸੀ ਹੈ, ਜਿਹੜੇ ਜੰਗਲਾਂ ਦੇ ਵਿੱਚ ਆਪਦਾ ਜੀਵਨ ਬਤੀਤ ਕਰਦੇ ਆ। ਠੀਕ ਹੈ ਜੀ, ਉਹਨਾਂ ਨੂੰ ਹੋਰ ਇੰਪਰੂਵਮੈਂਟ ਕਰਨ ਵਾਸਤੇ। ਤਾਂ ਰਾਜੇ ਆਦਿ ਮਹਾਉਤਸਵ ਦੋ ਹਜ਼ਾਰ ਚੌਵੀ ਜਿਹੜਾ ਉਦਘਾਟਨ ਹੈ ਉਹ ਆਪਣੇ ਪ੍ਰੈਜ਼ੀਡੈਂਟ ਜੀ ਵੱਲੋਂ ਕੀਤਾ ਗਿਆ। ਪ੍ਰੈਜ਼ੀਡੈਂਟ ਕੌਣ? ਆਪਣੇ ਪ੍ਰਧਾਨ ਪ੍ਰੈਜ਼ੀਡੈਂਟ ਦ੍ਰੌਪਦੀ ਮੁਰਮੂ ਰਾਸ਼ਟਰਪਤੀ। ਠੀਕ ਹੈ ਜੀ, ਉਹਨਾਂ ਵੱਲੋਂ ਇਹ ਸ਼ੁਰੂ ਕੀਤਾ ਗਿਆ ਹੈਗਾ। ਚਲੋ ਜੀ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਆਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ। ਕੀ ਕਹਿ ਰਹੇ ਨੇ? ਕਹਿੰਦੇ ਸੁਪਰਸੋਨਿਕ ਬੈਲਿਸਟਿਕ ਮਿਜ਼ਾਈਲ ਕਿਹੜੀ? ਜ਼ਿਰਕੌਨ। ਦੁਬਾਰੇ ਫੇਰ ਸੁਣ ਲਓ, ਸੁਪਰਸੋਨਿਕ ਬੈਲਿਸਟਿਕ ਮਿਜ਼ਾਈਲ ਜ਼ਿਰਕੌਨ ਇਹ ਲਾਂਚ ਕੀਤੀ ਹੈ। ਇਹ ਕਿਹੜੀ ਕੰਟਰੀ ਨੇ ਲਾਂਚ ਕੀਤੀ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ ਰਾਜੇ। ਤਾਂ ਇਹ ਲਾਂਚ ਜਿਹੜੇ ਦੇਸ਼ ਨੇ ਕੀਤੀ ਉਹ ਦੇਸ਼ ਦਾ ਸਭ ਤੋਂ ਵੱਡਾ ਦੇਸ਼ ਹੈ। ਜਿਹੜੇ ਆਪਣੇ ਟੌਪ ਸੱਤ ਦੇਸ਼ ਆ ਏਰੀਆ ਵਾਈਜ਼, ਏਰੀਆ ਦੇ ਹਿਸਾਬ ਤੇ, ਉਹਨਾਂ ਵਿੱਚੋਂ ਸਭ ਤੋਂ ਪਹਿਲ ਨੰਬਰ ਤੇ ਸਭ ਤੋਂ ਵੱਡਾ ਦੇਸ਼ ਆਪਣੀ ਸਾਰੀ ਦੁਨੀਆ ਦੇ ਵਿੱਚ ਉਹ ਹੈ ਕਿਹੜਾ ਰਾਜੇ? ਉਹ ਹੈਗਾ ਰੂਸ।
ਠੀਕ ਹੈ ਜੀ, ਇਹਨਾਂ ਨੇ ਜਿਹੜੀ ਇਹ ਹੈਗੀ ਬੈਲਿਸਟਿਕ ਮਿਜ਼ਾਈਲ ਹੈ, ਇਹ ਲਾਂਚ ਕੀਤੀ ਹੈ। ਤੇ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈ ਰਾਜੇ, ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ। ਇਹ ਵੀ ਬਹੁਤ ਵਾਰੀ ਪੇਪਰਾਂ ਦੇ ਵਿੱਚ ਆਇਆ ਹੋਇਆ ਹੈਗਾ ਕਿ ਜਿਹੜਾ ਆਪਣਾ ਲక్ష్ਮੀ ਨਾਰਾਇਣ ਇੰਟਰਨੈਸ਼ਨਲ ਅਵਾਰਡ ਹੈਗਾ, ਜਿਹੜਾ ਕਿ ਮਿਊਜ਼ੀਸ਼ੀਅਨ ਦੇ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈਗਾ, ਇਹ ਅਵਾਰਡ ਕਿਸ ਨੂੰ ਦਿੱਤਾ ਗਿਆ, ਕਿਸ ਭਾਰਤੀ ਨੂੰ ਇਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਇਹ ਪੁੱਛ ਰਹੇ ਨੇ ਜੀ। ਇਹ ਕੀਤਾ ਗਿਆ ਪਿਆਰੇ ਲਾਲ ਸ਼ਰਮਾ ਜੀ ਨੂੰ। ਠੀਕ ਹੈ ਜੀ, ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਤਾਂ ਰਾਜੇ ਇਹਦੇ ਨਾਲ ਕੀ ਹੁੰਦਾ? ਇਹ ਨਾਲ ਅੱਜ ਦੇ ਆਪਣੇ ਦਸ, ਗਿਆਰਾਂ, ਬਾਰਾਂ ਇਹ ਤਿੰਨ ਦਿਨਾਂ ਦੇ ਕਰੰਟ ਅਫੇਅਰ ਇਹ ਆਪਣੇ ਇਹ ਵੀਡੀਓ ਦੇ ਵਿੱਚ ਕਵਰ ਹੁੰਦੇ ਆ। ਕੱਲ੍ਹ ਨੂੰ ਤੁਹਾਨੂੰ ਵੀਡੀਓ ਦੇ ਵਿੱਚ ਤੇਰਾਂ, ਚੌਦਾਂ ਤੇ ਪੰਦਰਾਂ, ਠੀਕ ਹੈ ਜੀ, ਇਹ ਤਿੰਨ ਦਿਨਾਂ ਦੇ ਕਰੰਟ ਅਫੇਅਰ ਤੁਹਾਨੂੰ ਕੱਲ੍ਹ ਨੂੰ ਮਿਲ ਜਾਣਗੇ। ਤੇ ਪੀਡੀਐਫ ਰਾਜੇ ਤੁਹਾਨੂੰ ਮੈਂ ਇਕੱਠੇ ਵੀਕ ਦੇ ਪੰਦਰਾਂ ਦਿਨਾਂ ਦੇ ਜਦੋਂ ਆਪਣੇ ਕਰੰਟ ਅਫੇਅਰ ਹੋ ਗਏ, ਦੁਬਾਰਾ ਤੁਹਾਨੂੰ ਇਕੱਠੇ ਮੈਂ ਪੀਡੀਐਫ ਪ੍ਰੋਵਾਈਡ ਕਰਵਾ ਦੂੰਗਾ। ਠੀਕ ਹੈ ਜੀ, ਬਾਕੀ ਮੈਂ ਦੁਬਾਰੇ ਫੇਰ ਕਹਿਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਤਿਆਰੀ ਕਰਨਾ ਚਾਹੁੰਦਾ, ਹੁਣ ਵੀ ਤੁਹਾਡੇ ਕੋਲ ਰਾਜੇ ਬਹੁਤ ਵਧੀਆ ਸਮਾਂ ਗਾ। ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਹੁਣ ਤੁਹਾਡੇ ਕੋਲ ਟਾਈਮ ਵੀ ਹੈਗਾ। ਠੀਕ ਹੈ ਜੀ, ਤੇ ਤੁਹਾਨੂੰ ਆਪਣੇ ਕੰਟੈਂਟ ਦੀ ਵੀ ਸੌ ਪਰਸੈਂਟ ਜ਼ਿੰਮੇਵਾਰੀ ਕਿ ਤੁਹਾਨੂੰ ਕਰਵਾਇਆ ਹੋਇਆ ਆਊਗਾ। ਠੀਕ ਹੈ ਜੀ, ਜੇ ਕੋਈ ਕੈਂਡੀਡੇਟ ਜੁਆਇਨ ਕਰਨਾ ਚਾਹੁੰਦਾ, ਜਲਦੀ ਤੋਂ ਜਲਦੀ ਕਰ ਸਕਦੇ ਹੋ। ਕਿਸੇ ਵੀ ਇੱਕ ਬੈਚ ਤੋਂ ਰਾਜੇ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਜੇ ਕਿਸੇ ਬੱਚੇ ਨੇ ਪੀਪੀ ਦਾ ਬੈਚ ਲੈ ਲਿਆ, ਉਹ ਕੋਈ ਹੋਰ ਪੇਪਰ ਦੀ ਤਿਆਰੀ ਕਰ ਸਕਦਾ। ਕੋਈ ਵੀ ਇੱਕ ਬੈਚ ਲੈ ਲਓ ਰਾਜੇ, ਉਹ 'ਚ ਸਾਰੇ ਪੇਪਰ ਦੀ ਤੁਹਾਡੀ ਤਿਆਰੀ ਹੋ ਜਾਊਗੀ। ਬਾਕੀ ਜਿਹੜੇ ਕੈਂਡੀਡੇਟਾਂ ਨੇ ਜ਼ਿਆਦਾ ਕਲਾਸ ਨੇ ਗਰੁੱਪ ਡੀ ਵਾਲੇ, ਤਾਂ ਰਾਜੇ ਤੁਸੀਂ ਰਾਜੇ ਬੈਚ ਲੈਣਾ ਆਲ ਪੰਜਾਬ ਐਗਜ਼ਾਮ। ਠੀਕ ਹੈ ਜੀ, ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈਣਾ। ਐਪ ਆਪਣੀ ਪਲੇ ਸਟੋਰ ਤੋਂ ਤੁਹਾਨੂੰ ਮਿਲ ਜੂਗੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ।